ਓਏ ਆ ਕੀ ਆ ਓਏ? ਐ ਤਰਪਾਲ ਜੀ ਪਈ ਆ ਓਏ।
ਹਾਂ, ਕਿੱਧਰ ਰੁਲਿਆ ਜਾ ਫਿਰਦਾ? ਅੱਜ ਤਾਂ ਤੇਰਾ ਵਿਆਹ ਗਾ ਓਏ, ਕਿੱਧਰ ਫਿਰਦਾਗਾ ਭਟਕਿਆ ਜਾ?
ਮਸ਼ਹੂਰ ਇੰਸਟਾਗ੍ਰਾਮਰ ਤੇ ਯੂਟਿਊਬਰ Meku Dhillon ਤੇ Anmol ਅੱਜ ਵਿਆਹ ਦੇ ਬੰਧਨ ਵਿੱਚ ਬੱਝਣ ਜਾ ਰਹੇ ਨੇ। ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ Anmol ਤੇ ਮੈਕੂ ਦੇ ਘਰ ਜਾਗੋ ਦਾ ਫੰਕਸ਼ਨ ਸੀ, ਜਿਸ ਦੀਆਂ ਕੁਝ ਕੁ ਤਸਵੀਰਾਂ ਆਪਣੇ ਨਾਲ ਉਹਨਾਂ ਨੇ ਸਾਂਝੀਆਂ ਕੀਤੀਆਂ ਸੀ, ਜੋ ਤਸਵੀਰਾਂ ਵੀ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ, ਜਿਸ ਦੇ ਵਿੱਚ ਦੋਨਾਂ ਪਰਿਵਾਰਾਂ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਸੀ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣ ਸਵੇਰੇ ਸਵੇਰੇ ਹੀ Anmol ਨੇ ਕੁਝ ਕੁ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ Anmol ਬਰਾਤ ਲੈ ਕੇ ਆਪਣੇ ਪਿੰਡ ਤੋਂ ਮੈਕੂ ਨੂੰ ਵਿਆਹੁਣ ਵਾਸਤੇ ਤੁਰ ਪਿਆ ਗਾ, ਜਿਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋਗੇ। Anmol ਲਾੜੇ ਦੇ ਰੂਪ ਦੇ ਵਿੱਚ ਸੱਜ ਕੇ ਮੈਕੂ ਨੂੰ ਵਿਆਹੁਣ ਵਾਸਤੇ ਤੁਰ ਪਿਆ ਗਾ। ਲੋਕਾਂ ਦੁਆਰਾ Meku Dhillon ਤੇ Anmol ਦੇ ਚਾਹੁਣ ਵਾਲਿਆਂ ਦੁਆਰਾ ਇਹਨਾਂ ਦੋਨਾਂ ਨੂੰ ਭਰ ਭਰ ਕੇ ਪਿਆਰ ਦਿੱਤਾ ਜਾ ਰਿਹਾ ਕਿ ਜੋੜੀ ਬਹੁਤ ਜ਼ਿਆਦਾ ਸੋਹਣੀ ਹੈਗੀ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਦੋਨਾਂ ਨੂੰ ਵਿਆਹ ਦੀਆਂ ਮੁਬਾਰਕਾਂ ਜ਼ਰੂਰ ਦਿਓ ਤੇ ਹੋਰ ਵਿਆਹ ਦੇ ਰਿਲੇਟਡ ਵੀਡੀਓਜ਼ ਦੇਖਣ ਲਈ ਲਗਾਤਾਰ ਚੈਨਲ ਤੇ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।